ਇੱਕ ਪਾਸੇ ਜਿੱਥੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਕਿਸਾਨ ਕੇਂਦਰ ਤੋਂ ਆਪਣੇ ਤਿੰਨ ਕਾਲੇ ਕਾਨੂੰਨ ਵਾਪਸ ਲੈਣ ਦੀ ਜ਼ਿੱਦ ਤੇ ਅੜਿਆ ਹੈ, ਉੱਥੇ ਹੀ ਬੀਤੇ ਦਿਨੀਂ ਨਰਿੰਦਰ ਮੋਦੀ ਦਿੱਲੀ ਦੇ ਸ਼੍ਰੀ ਰਕਾਬਗੰਜ ਗੁਰਦੁਆਰੇ ਮੱਥਾ ਟੇਕਣ ਪੁੱਜੇ, ਜਿੱਥੇ ਉੱਥੇ ਦੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਦਾ ਭਰਪੂਰ ਸਵਾਗਤ ਕੀਤਾ। ਪੰਜਾਬ ਦੇ ਲੋਕੀ ਇਸ ਗੱਲ ਨੂੰ ਕਿਸ ਤਰ੍ਹਾਂ ਲੈਂਦੇ ਹੈ ਤੇ ਸੈਕਟਰੀ ਪੰਜਾਬ ਪ੍ਰਦੇਸ਼ ਨੇ ਕੀ ਕਿਹਾ, ਇਸ ਬਾਰੇ ਆਓ ਵੇਖੀਏ।
ਸਰ, ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਹੈ, ਪਰ ਮੈਂ ਥੋੜ੍ਹਾ ਜਿਹਾ ਇਹਦੇ ਪਿੱਛੇ ਜਾਣਾ ਚਾਹੁੰਦਾ। ਜਦ ਨਰਿੰਦਰ ਭਾਈ ਮੋਦੀ ਅਡਾਨੀ ਅੰਬਾਨੀ ਦੇ ਫਾਇਦਾ ਪਹੁੰਚਾਉਣ ਲਈ ਤਿੰਨ ਕਾਨੂੰਨ ਕਿਸਾਨਾਂ ਦੇ ਖਿਲਾਫ ਲੈ ਕੇ ਆਇਆ, ਤਾਂ ਉਹਦਾ ਪੰਜਾਬ ਭਰ 'ਚ ਬੜਾ ਬਵਾਲ ਉੱਠਿਆ, ਸਾਰੇ ਕਿਸਾਨ ਸੰਗਠਨ ਜਿਹੜੇ ਇਕੱਠੇ ਹੋ ਗਏ। ਪਰ ਉਹਦਾ ਜਿਹੜਾ ਉਹਦਾ ਭਾਈਵਾਲ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਉਹਨੇ ਦੇਖਿਆ ਕਿ ਪੰਜਾਬ ਦੇ ਵਿੱਚ ਸਾਖ ਬਚਾਉਣ ਲਈ ਮੈਨੂੰ ਹੁਣ ਮਜਬੂਰਨ ਤੌਰ ਤੇ ਲੋਕਾਂ ਦੀ ਨਿਗਾਹ ਦੇ ਵਿੱਚ ਬੀਜੇਪੀ ਨਾਲ ਸੰਬੰਧ ਤੋੜਨਾ ਪੈਣਾ। ਤਾਂ ਉਹਨੇ ਕੀ ਕੀਤਾ ਕਿ ਆਪਣੀ ਹਰਸਿਮਰਤ ਕੌਰ ਦਾ ਅਸਤੀਫਾ, ਬੀਜੇਪੀ ਨਾਲ ਸੰਬੰਧ ਤੋੜਨੇ, ਇੱਕ ਮਹਿਜ਼ ਡਰਾਮਾ ਸੀ। ਜਦੋਂ ਇਹ ਬਿੱਲੀ ਥੈਲਿਓਂ ਬਾਹਰ ਉਦੋਂ ਆਈ ਜਦੋਂ ਦੇਖਿਆ ਕਿ ਨਰਿੰਦਰ ਭਾਈ ਮੋਦੀ ਦਾ ਬਹੁਤ ਵਿਰੋਧ ਹੋ ਰਿਹਾ, ਸਿੱਖ ਕੌਮ ਬਿਲਕੁਲ ਉਹਦੇ ਖਿਲਾਫ ਹੋ ਚੁੱਕੀ ਹੈ, ਪੰਜਾਬ ਪੂਰਾ, ਇੱਥੇ ਤੱਕ ਕਿ ਭਾਰਤ ਸਰਕਾਰ ਹੀ, ਭਾਰਤ ਦੇ ਹਰ ਨਾਗਰਿਕ ਉਹਦੇ ਖਿਲਾਫ ਹੈ। ਤਾਂ ਉਹਨੂੰ ਇਹਨਾਂ ਨੇ ਇੱਕ ਬੜੀ ਵੱਡੀ ਕਹਾਣੀ ਲਿਖ ਕੇ ਨਰਿੰਦਰ ਭਾਈ ਮੋਦੀ ਨੂੰ ਅਚਾਨਕ ਰਕਾਬਗੰਜ ਗੁਰਦੁਆਰੇ ਲਿਆਏ, ਜਦ ਕਿ ਅਸਲ ਦੇ ਵਿੱਚ ਇਹ ਅਚਾਨਕ ਦੌਰਾ ਨਹੀਂ ਸੀ। ਇਹ ਰਾਤ ਨੂੰ ਹੀ ਅਕਾਲੀ ਦਲ ਦੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਸਰਨਾ, ਉਹਨੇ ਬੜੀ ਕਹਾਣੀ ਤਿਆਰ ਕਰ ਲਈ ਸੀ। ਰਾਤ ਤੋਂ ਹੀ ਉੱਥੇ ਤਿਆਰੀ ਹੋਣੀ ਸ਼ੁਰੂ ਹੋ ਗਈ ਸੀ। ਜਦ ਤੁਸੀਂ ਦੇਖਿਆ ਹੋਣਾ ਕਿ ਦਿੱਲੀ ਗੁਰਦੁਆਰੇ ਵਿੱਚ ਇੰਨਾ ਰਸ਼ ਹੁੰਦਾ ਜਿੱਥੇ ਸਿੱਖ ਵੀਰਾਂ ਨਾਲੋਂ ਹਿੰਦੂ ਵੀਰ ਜ਼ਿਆਦਾ ਹੁੰਦੇ ਆ, ਪਰ ਉਸ ਵਕਤ ਤੁਸੀਂ ਦੇਖਿਆ ਚੰਦ ਫੈਮਲੀਆਂ ਦੀ ਐਂਟਰੀ ਗੁਰਦੁਆਰੇ ਵਿੱਚ ਸੀ। ਜਦ ਮੋਦੀ ਜੀ ਉੱਥੇ ਆਏ ਤਾਂ ਉਹਨਾਂ ਅੱਜ ਖਾਲੀ ਸੀ। ਉੱਥੇ ਦੀ ਕਮੇਟੀ ਨੇ ਉਹਨਾਂ ਨੂੰ ਰੁਮਾਲਾ ਸਾਹਿਬ ਦਿੱਤਾ। ਉੱਥੇ ਇੱਕ ਉਹਨਾਂ ਲਈ ਬੜਾ ਵਧੀਆ ਆਲੀਸ਼ਾਨ ਹਾਰ ਪਹਿਲਾਂ ਹੀ ਤਿਆਰ ਸੀ। ਇਹ ਤੋਂ ਪੂਰਾ ਸਾਬਤ ਹੋ ਗਿਆ ਕਿ ਇਹ ਅਕਾਲੀ ਦਲ ਦੀ ਸਾਜ਼ਿਸ਼ ਸੀ, ਬਿੱਲੀ ਥੈਲਿਓਂ ਬਾਹਰ ਆ ਗਈ, ਜਿੱਥੇ ਕਿ ਲੋਕਾਂ ਦੀ ਨਿਗਾਹ 'ਚ ਅਕਾਲੀ ਦਲ ਆਪਣਾ ਸੰਬੰਧ ਜਿਹੜਾ ਬੀਜੇਪੀ ਨਾਲ ਤੋੜ ਚੁੱਕਿਆ, ਅਸਲ ਦੇ ਵਿੱਚ ਇਹਦਾ ਅੱਜ ਵੀ ਘਿਓ ਖਿਚੜੀ ਹੈ। ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਕਹਿੰਦਾ, ਪਛਾਣੋ ਕਿ ਇਹ ਜਿਹੜੇ ਲੋਕ ਹੈ, ਇਹ ਆਪਣੀ ਸੱਤਾ ਦੇ ਪਿੱਛੇ ਕੀ ਕੁਝ ਕਰ ਸਕਦੇ ਹੈ। ਇਸ ਕਰਕੇ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਖੜਾ ਹੋ ਗਿਆ ਕਿ ਅੱਜ ਕਿਸਾਨਾਂ ਦੇ ਹਿੱਤ ਦੀ ਕਹਾਉਣ ਵਾਲੀ ਪਾਰਟੀ ਅਕਾਲੀ ਦਲ ਅੱਜ ਬਿਲਕੁਲ ਹੀ ਇਹਨਾਂ ਦੇ ਵਿਰੋਧੀ ਹੋ ਚੁੱਕੀ ਹੈ। ਅੰਦਰ ਖਾਤੇ ਸਿਰਫ ਆਪਣੀ ਸਾਖ ਬਚਾਉਣ ਲਈ ਇਹ ਮੋਦੀ ਨਾਲ ਸੰਬੰਧ ਤੋੜਿਆ, ਅਸਲ ਦੇ ਵਿੱਚ ਇਹ ਘਿਓ ਖਿਚੜੀ ਹੈ।
ਤੇ ਉਹਨਾਂ ਨਾਲ ਪੰਜਾਬ ਸੈਕਟਰੀ ਜਸਵੀਰ ਸਿੰਘ ਗਿੱਲ ਤੇ ਗਗਨਦੀਪ ਸਿੰਘ ਮੌਜੂਦ ਸੀ।
ਅਕਾਲੀ ਦਲ ਜਿਹੜਾ ਬੀਜੇਪੀ ਤੇ ਅਕਾਲੀ ਦਲ ਬੌਖਲਾ ਗਏ, ਇਹ ਹੁਣ ਸਾਖ ਬਚਾਉਣੀ ਚਾਹੁੰਦੇ ਆ, ਪਤਾ ਨਹੀਂ ਕਿ ਸਾਖ ਬਚ ਜਾਏ।
ਲੁਧਿਆਣਾ ਤੋਂ ਬਿਊਰੋ ਰਿਪੋਰਟ।